ਗਾਇਕ ਅਤੇ ਅਦਾਕਾਰ Hardeep Grewal ਨੇ ਅੱਜ ਪਹਿਲੀ ਵਾਰ ਆਪਣੇ Hater's ਨੂੰ ਜਵਾਬ ਦਿੱਤਾ ਹੈ। Thokar ਗੀਤ ਦੇ Writer Deepu Kakowalia ਦਾ ਇੰਤਕਾਲ ਸਾਲ 2016 ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਰਿਵਾਰ ਦੀ ਆਰਥਿਕ ਹਾਲਤ ਠੀਕ ਨਹੀਂ ਹੈ ਤੇ ਪਿਛਲੇ ਇੱਕ ਮਹੀਨੇ ਤੋਂ Hardeep Grewal ਨੂੰ ਕਈ ਵਾਰ Hater's ਵੱਲੋਂ ਟਰੋਲ ਕੀਤਾ ਗਿਆ, ਕਿਉਂਕਿ Hardeep Grewal ਦੀ ਜ਼ਿੰਦਗੀ Thokar ਗੀਤ ਨੇ ਬਦਲੀ ਸੀ। ਬਤੌਰ ਗਾਇਕ ਲੋਕਾਂ ਨੇ ਬਹੁਤ ਪਿਆਰ ਦਿੱਤਾ ਸੀ Hardeep Grewal ਨੂੰ ਇਸ ਗੀਤ ਦੇ ਰਾਹੀਂ ਤੇ ਉਸ ਦਾ ਸ਼੍ਰੇਅ Writer Deepu Kakowalia ਨੂੰ ਵੀ ਜਾਂਦਾ ਹੈ। Hardeep Grewal ਵੱਲੋਂ ਕਦੀ ਵੀ ਨਹੀਂ ਸਾਂਝਾ ਕੀਤਾ ਗਿਆ ਕਿ ਕਿਸ ਤਰ੍ਹਾਂ Deepu Kakowalia ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ Hardeep Grewal ਨੇ ਦੀਪੂ ਦੇ ਪਰਿਵਾਰ ਨੂੰ ਸੰਭਾਲਿਆ। ਪਰ ਕਈ ਵਾਰ ਲੋਕਾਂ ਨੂੰ ਦੱਸਣਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜੇਕਰ ਨਾ ਦੱਸੋ ਨਾ ਤੇ ਲੋਕ ਤੁਹਾਨੂੰ ਟਰੋਲ ਕਰਦੇ ਨੇ। ਤੇ Thokar ਗੀਤ ਦੇ Writer Deepu Kakowalia ਦੇ ਇਸ ਦੁਨੀਆ ਤੋਂ ਜਾਣ ਤੋਂ ਮਗਰੋਂ Hardeep Grewal ਨੇ ਅੱਜ ਕੁਝ ਲੋਕਾਂ ਨੂੰ ਪਹਿਲੀ ਵਾਰ ਜਵਾਬ ਦਿੱਤਾ। ਉਹਨਾਂ ਨੇ ਕਿਹਾ, ਮੈਂ ਆਪਣੇ ਰੱਬ ਲਈ ਸੱਚਾ ਨਹੀਂ, ਹੁਣ ਦੁਨੀਆ ਲਈ ਸੱਚੇ ਹੋਣਾ ਵੀ ਜ਼ਰੂਰੀ ਹੈ। ਮੇਰੇ ਤੋਂ ਗਲਤੀ ਹੋ ਗਈ, ਮੈਂ ਪਹਿਲਾਂ ਨਹੀਂ ਬੋਲਿਆ। ਤੇ ਕਾਫੀ ਵੱਡੀ ਪੋਸਟ Hardeep Grewal ਨੇ ਲਿਖ ਕੇ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ, ਸਤਿ ਸ਼੍ਰੀ ਅਕਾਲ ਜੀ, ਪਿਛਲੇ ਇੱਕ ਮਹੀਨੇ ਤੋਂ ਮੈਂ ਬਿਮਾਰ ਚੱਲ ਰਿਹਾ ਸੀ, ਜਿਹਦੇ ਚੋਂ ਕੁਝ ਦਿਨ ਮੈਂ ਹਸਪੀਟਲ ਵੀ ਐਡਮਿਟ ਰਿਹਾ। ਉਹਨਾਂ ਦਿਨਾਂ 'ਚ Deepu Kakowalia ਦੇ ਪਰਿਵਾਰ ਦੀਆਂ ਵੀਡੀਓਜ਼ ਵਾਇਰਲ ਹੋ ਗਈਆਂ। ਮੈਂ ਅੱਜ ਤੱਕ ਇਸ ਟੌਪਿਕ ਤੇ ਨਹੀਂ ਬੋਲਿਆ, ਪਰ ਅੱਜ ਗੱਲ ਕਲੀਅਰ ਕਰਨੀ ਜ਼ਰੂਰੀ ਹੈ, ਕਿਉਂਕਿ ਉਹ ਟਾਈਮ ਗਿਆ ਜਦੋਂ ਆਪਾਂ ਕਹਿੰਦੇ ਹੁੰਦੇ ਸੀ ਕਿ ਮੈਂ ਤਾਂ ਆਪਣੇ ਰੱਬ ਲਈ ਸੱਚਾ ਨਹੀਂ, ਹੁਣ ਦੁਨੀਆ ਲਈ ਸੱਚੇ ਹੋਣਾ ਵੀ ਜ਼ਰੂਰੀ ਹੈ। ਸੋ ਇਹ ਪੋਸਟ ਸਿਰਫ ਉਹਨਾਂ ਲਈ ਜੋ ਸੱਚੀ ਦੀਪੂ ਨੂੰ ਦਿਲੋਂ ਪਿਆਰ ਕਰਦੇ ਸੀ। ਦੀਪੂ ਦੇ ਸੰਸਕਾਰ, ਭੋਗ ਤੇ ਉਸ ਤੋਂ ਬਾਅਦ ਵੀ ਕਈ ਵਾਰ ਮੈਂ ਉਹਦੇ ਪਰਿਵਾਰ ਨੂੰ ਮਿਲਣ ਗਿਆ। ਜਿੰਨੀ ਵਾਰ ਵੀ ਗਿਆ ਪਰ ਗਿਆ। ਮੇਰੇ ਪਰਸਨਲ ਨੰਬਰ ਦੀਪੂ ਦੇ ਫਾਦਰ ਕੋਲ ਹੈਗਾ ਤੇ ਮੇਰੇ ਕੋਲ ਉਹਨਾਂ ਦਾ। ਜੇ ਨਹੀਂ ਵੀ ਗੇੜਾ ਵੱਜਦਾ ਤਾਂ ਫੋਨ ਤੇ ਗੱਲ ਹੋ ਜਾਂਦੀ ਹੈ। ਪੈਸੇ ਪੱਖੋਂ ਜਿੰਨੀ ਹੋ ਸਕੀ ਹੈਲਪ ਕੀਤੀ, ਉਹ ਵੀ ਉਹਨਾਂ ਦੇ ਬਿਨਾਂ ਮੰਗੇ। ਫੇਰ ਵੀ ਉਸ ਤੋਂ ਇਲਾਵਾ ਜਦੋਂ ਦੀਪੂ ਦੇ ਡੈਡੀ ਦਾ ਐਕਸੀਡੈਂਟ ਹੋਇਆ ਸੀ, ਜਿਹਦੇ 'ਚ ਉਹਨਾਂ ਦੇ ਪੈਰ ਦਾ ਕਾਫੀ ਬੁਰਾ ਹਾਲ ਸੀ, ਤਾਂ ਸਰਜਰੀ ਕਰਵਾਈ। ਉਸ ਤੋਂ ਇਲਾਵਾ ਦੀਪੂ ਦੇ ਮਦਰ ਦੇ ਇੱਕ ਗੋਡੇ ਨੂੰ ਮੋਹਾਲੀ ਦੇ ਹਸਪਤਾਲ ਤੋਂ ਰਿਪਲੇਸ ਕਰਵਾਇਆ। ਫਿਜ਼ੀਓਥੈਰੇਪਿਸਟ ਲਗਾਤਾਰ ਇੱਕ ਵੀਕ ਘਰੇ ਭੇਜੀ, ਜੋ ਕਿ ਜ਼ਰੂਰੀ ਸੀ। ਤੇ ਜਦੋਂ ਮੈਂ ਬਿਮਾਰ ਸੀ ਤੇ ਉਹਨਾਂ ਦੇ ਘਰ ਦਾ ਪਲਸਤਰ ਹੋ ਰਿਹਾ ਸੀ, ਉਦੋਂ ਵੀ ਮੇਰੀ ਟੀਮ ਜਾ ਕੇ ਹੈਲਪ ਕਰਕੇ ਆਈ। ਹੁਣ ਮੈਂ ਵੀ ਜਦੋਂ ਠੀਕ ਹੋ ਕੇ ਦੀਪੂ ਦੇ ਘਰ ਗਿਆ ਤਾਂ ਮੈਂ ਕਿਹਾ, ਅੰਕਲ ਆਹ ਕੰਮ ਵਧੀਆ ਹੋ ਗਿਆ। ਕਹਿੰਦੇ, ਯਾਰ ਰੰਗ ਤਾਂ ਰਹਿਣ ਦੇ, ਕੀ ਲੋੜ ਹੈ, ਬਹੁਤ ਦਿਨ ਹੋ ਗਏ, ਬਸ ਬੈਠੀਏ ਹੁਣ। ਮੈਂ ਕਿਹਾ, ਜੀ ਕਰਾ ਲਓ, ਮੀਡੀਆ ਵਾਲਿਆਂ ਨੇ ਆਉਣਾ ਹੁੰਦਾ ਫਿਰ ਮੇਰੇ ਹੀ ਦਿਵਾਲੇ। ਕਹਿੰਦੇ, ਯਾਰ ਤੂੰ ਲੋਕਾਂ ਤੋਂ ਲੈਣਾ ਹੀ ਕੀ ਹੈ, ਲੋਕ ਤਾਂ ਕੁਝ ਵੀ ਕਹਿੰਦੇ ਆ, ਕੀ ਦੱਸਾਂ ਕੀ ਲੈਣਾ ਹੁੰਦਾ। ਚਲੋ ਖੈਰ, ਬੜਾ ਘਟੀਆ ਲੱਗਦਾ ਜਦੋਂ ਕੁਝ ਕਰਕੇ ਲੋਕਾਂ ਨੂੰ ਆਪਾਂ ਦੱਸਣ ਲੱਗ ਜਾਂਦੇ ਹਾਂ, ਪਰ ਅੱਜ ਕੱਲ੍ਹ ਜ਼ਰੂਰੀ ਹੈ। ਇਹੀ ਗਲਤੀ ਹੋਈ ਮੇਰੇ ਤੋਂ ਕਿ ਪਹਿਲਾਂ ਨਹੀਂ ਬੋਲਿਆ ਕਦੇ। ਦੀਪੂ ਦੇ ਘਰ ਨੂੰ ਪਲਸਤਰ ਤੇ ਕਲਰ ਕਰਾਉਣ ਦਾ ਖਿਆਲ ਮੇਰੇ ਮਨ 'ਚ ਤਕਰੀਬਨ 2 ਸਾਲ ਪਹਿਲਾਂ ਆਇਆ ਸੀ। ਰੱਬ ਜਾਣਦਾ, ਬਸ ਜ਼ਿਆਦਾ ਰੁਝਾਨ ਕਰਕੇ ਕਰਵਾ ਨਹੀਂ ਹੋਇਆ, ਇਹ ਮੇਰੀ ਗਲਤੀ ਆ। ਦੀਪੂ ਦੀ ਫੈਮਿਲੀ ਨੂੰ ਫਿਕਸਡ ਇਨਕਮ ਦਾ ਹੱਲ ਕਰਨ ਦੀ ਕੋਸ਼ਿਸ਼ 'ਚ ਲੱਗਿਆ ਹੋਇਆ ਮੈਂ, ਉਹ ਵੀ ਦੀਪੂ ਦੇ ਹੱਕ ਦੀ। ਤੇ ਇਹ ਮੈਂ ਉਹਨਾਂ ਨੂੰ ਦੱਸ ਰਿਹਾ ਜਿਨ੍ਹਾਂ ਨੂੰ ਦੀਪੂ ਦੀ ਪਰਿਵਾਰ ਦੀ ਸੱਚੀ ਫਿਕਰ ਹੈ। ਫਿਕਰ ਨਾ ਕਰਿਓ, ਮੈਂ ਨਾਲ ਆ। ਤੇ ਪਹਿਲੀ ਵਾਰ Hardeep Grewal ਨੇ ਆਪਣੇ ਦਿਲ ਦੀਆਂ ਗੱਲਾਂ ਸਭ ਨਾਲ ਸਾਂਝੀਆਂ ਕੀਤੀਆਂ, ਕਿਉਂਕਿ ਕੁਝ ਲੋਕਾਂ ਨੇ ਹਰਦੀਪ ਦੇ ਦਿਲ ਨੂੰ ਬਹੁਤ ਠੇਸ ਪਹੁੰਚਾਈ ਹੈ।